ਮੇਰਾ ਨਾਮ ਅੰਮ੍ਰਿਤਪਾਲ ਸਹੋਤਾ, ਗ੍ਰੀਨ ਐਵਨਿਊ।
ਜੀ ਅੰਮ੍ਰਿਤਪਾਲ, ਕਿਹੜੀ ਜਗ੍ਹਾ ਤੋਂ?
ਗ੍ਰੀਨ ਐਵਨਿਊ, ਮੈਂ ਇੰਚਾਰਜ ਆ ਆਮ ਆਦਮੀ ਪਾਰਟੀ।
ਓਕੇ, ਕੀ ਮਾਮਲਾ ਕੀ ਸਾਰਾ ਅੰਮ੍ਰਿਤਪਾਲ ਜੀ?
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਟਾਇਰ ਲਾਹਤੇ ਆ। ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਹਤੇ ਗੱਡੀ ਦੇ। ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ ਕਿ ਚਾਰੇ ਟਾਇਰ
ਚਾਰੋਂ ਟਾਇਰ ਉਤਾਰ ਦਿੱਤੇ ਗਏ ਭਾਈ?
ਚਾਰੇ ਟਾਇਰ ਲੈ ਗਿਆ, ਭਾਜੀ ਗੱਡੀ ਖੜੀ ਹੈ ਜੀ।
ਕੀ ਕੰਮ ਕੀ ਕਰਦਾ ਮੁੰਡਾ ਜਿਹਦੀ ਗੱਡੀ ਹੈ ਭਾਜੀ, ਕੀ ਨਾਮ ਉਹਦਾ?
ਪਤਾ ਨਹੀਂ ਖਰੇ ਇਹਨਾਂ ਨੇ ਇੱਥੇ ਸਾਡੇ ਗਵਾਂਢੀ ਨਵੇਂ, ਇਹਨਾਂ ਨੇ ਮਕਾਨ ਮਕੂਨ ਵਿਚਾਰਿਆਂ ਨੇ ਖਰੀਦਿਆ ਹੁਣ।
ਕੀ ਉਹਨਾਂ ਦੇ ਕਹਿਣ ਦੇ ਮੁਤਾਬਿਕ ਕੀ ਹੈ, ਮਤਲਬ ਕਦੋਂ ਆਏ ਘਰੇ, ਕਿੱਦਾਂ ਸਾਰੀ ਵਾਰਦਾਤ ਹੋਈ ਹੈ ਕੀ ਹੈ?
ਰਾਤ ਦਾ ਹੀ ਆ, ਹੁਣ ਟਾਈਮ ਤਾਂ ਹੁਣ ਤਾਂ ਦੱਸਿਆ ਨਹੀਂ, ਅਸੀਂ ਵੀ ਹੁਣੇ ਹੀ ਆ ਕੇ ਦੇਖਿਆ ਹੀ ਆ।
ਤੇ ਕੋਈ ਸੀਸੀਟੀਵੀ ਫੋਟੋ ਆਈ ਸਾਹਮਣੇ, ਕੋਈ ਬੰਦੇ ਕੋਈ ਟਾਇਰ ਵਗੈਰਾ ਲੈ ਕੇ ਜਾ ਰਿਹਾ?
ਹੁਣ ਕੈਮਰੇ ਵਗੈਰਾ ਚੈੱਕ ਕਰਾਵਾਂਗੇ ਅਸੀਂ, ਦੇਖਦੇ ਹਾਂ ਕੀ।
ਪੁਲਿਸ ਆ ਗਈ ਹੈ ਜੀ?
ਪੁਲਿਸ ਆ ਗਈ ਹੋਈ ਆ।
ਠੀਕ ਹੈ ਜੀ, ਥਾਣਾ ਕਿਹੜਾ ਪੈਂਦਾ ਹੈ?
ਥਾਣਾ ਆਪਾਂ ਨੂੰ ਭਾਰਗੋ ਕੈਂਪ, ਭਾਰਗੋ ਕੈਂਪ ਪੈਂਦਾ।
ਠੀਕ ਹੈ।
ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਤਸਵੀਰਾਂ ਵੀ ਦੇਖ ਸਕਦੇ ਹੋ।
ਸਰ,
ਸਰ ਕਿਹੜੇ ਸੁਖਦੇਵ ਜੀ, ਕਿਹੜਾ ਏਰੀਆ ਕਿਹੜਾ ਪੈਂਦਾ ਜਿੱਥੇ ਹੋਈ ਸੀ ਚੋਰੀ ਹੈ?
ਸਰ ਕਰ ਰਹੇ ਆ, ਹਲੇ ਕੋਈ ਨਹੀਂ ਆਈ। ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ।
ਠੀਕ ਹੈ, ਜਲਦੀ ਕਰੋ, ਹੋਰ ਕੁਐਸਚਨ ਪੁੱਛਣਾ।
ਕੁਐਸਚਨ ਆਈ ਹੈ।
ਕਰ ਲੈਣ ਦਿਓ, ਤਫਤੀਸ਼ ਕਰ ਲੈਣ ਦਿਓ ਮੈਨੂੰ।
ਠੀਕ ਹੈ।
ਪੁੱਛੋ।
ਤੇ ਕੋਈ ਨਿਕਲ ਕੇ ਸਾਹਮਣੇ ਆਇਆ?
ਕੋਈ ਸੀਸੀਟੀਵੀ?
ਹਲੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ, ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ 90% ਟਰੇਸ ਹੋਣ ਦੀ।
ਕਾਰ ਮਾਲਕ ਦਾ ਨਾਂ ਕੀ ਹੈ ਸਰ? ਗੱਡੀ ਮਾਲਕ ਦਾ ਨਾਂ ਕੀ ਹੈ?
ਗੱਡੀ ਗੁੜੀਆ, ਇਹ ਬੇਟੀ, ਬੇਟੇ। ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ, ਅਜੇ ਕੁਮਾਰ ਵੱਲੋਂ ਆਈ ਆ।
ਇਹ ਕੰਮ ਕਾਹਦਾ ਕਰਦਾ ਸਰ?
ਸਰ, ਮੇਰੇ ਤੋਂ ਕੰਪਲੇਂਟ ਦੇ ਵਿੱਚ ਦਰਖਾਸਤ ਵਾ, ਉਹਦਾ ਕੰਮ ਨਹੀਂ ਲਿਖਿਆ। ਮੇਰੇ ਤੋਂ ਇਹ ਲਿਖਿਆ ਵੀ ਆ ਮੈਂ ਹੈਗਾ ਆ ਗ੍ਰੀਨ ਐਵਨਿਊ ਦਾ ਰਹਿਣ ਵਾਲਾ, ਵਕਤ ਕਰੀਬ, ਸੁਣੋ ਮੇਰੀ ਗੱਲ, ਸੁਣੋ, ਸੁਣੋ, ਸੁਣ ਕੇ ਜਾਓ ਜਿਹੜਾ ਕੁਐਸਚਨ 6/2/25, ਵਕਤ ਕਰੀਬ 1 AM ਦੇ ਵਜੇ ਮੈਂ ਆਪਣੀ ਗੱਡੀ ਲਾ ਕੇ ਗਿਆ ਸੀ, ਉੱਪਰ ਗਿਆ, ਜਦੋਂ ਆਣ ਕੇ ਦੇਖਿਆ ਮੇਰੀ ਗੱਡੀ ਦੇ ਟਾਇਰ ਲੱਥ ਚੁੱਕੇ।
ਇਹਨੇ ਦੱਸਿਆ ਸਰ? ਜੀ, ਜੀ, ਬਿਲਕੁਲ, ਜੀ ਸਰ। ਜੀ ਜੀ, ਬਿਲਕੁਲ ਦੱਸੋ ਸਰ। ਠੀਕ ਹੈ ਜੀ, ਬਸ।
ਠੀਕ ਹੈ ਨਾ ਜੀ?
ਓਕੇ।
ਉਹ ਉਹਨਾਂ ਦਾ ਘਰ ਆ, ਜੇ ਕੰਮ ਪੁੱਛਣਾ ਉੱਥੇ ਜਾ ਕੇ ਪੁੱਛੋ।
ਠੀਕ ਹੈ ਜੀ, ਓਕੇ ਜ਼ਰੂਰ।
ਠੀਕ ਹੈ।
ਠੀਕ ਹੈ ਜੀ ਸੁਖਦੇਵ ਜੀ, ਓਕੇ।
ਸੋ ਲਗਾ।